ਪੰਜਾਬ ਸਰਕਾਰ ਵੱਲੋਂ ਸਾਡੇ ਬਜ਼ੁਰਗ ਸਾਡਾ ਮਾਣ ਮੁਹਿੰਮ ਦੇ ਤਹਿਤ ਫਾਜ਼ਿਲਕਾ ਸਿਵਲ ਹਸਪਤਾਲ ਵਿੱਚ ਇੱਕ ਮੈਡੀਕਲ ਕੈਂਪ ਲਗਵਾਇਆ ਗਿਆ, ਜਿਸ ਵਿੱਚ ਬਜ਼ੁਰਗਾਂ ਮਰੀਜ਼ਾਂ ਨੇ ਆਪਣੇ ਇਲਾਜ ਕਰਵਾਉਣ ਲਈ ਹਾਜ਼ਰੀ ਦਿੱਤੀ। ਪਰ ਇਸ ਕੈਂਪ ਵਿੱਚ ਭਾਰੀ ਬਦਇੰਤਜ਼ਾਮੀ ਦੇ ਕਾਰਨ ਬਜ਼ੁਰਗ ਮਰੀਜ਼ਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪਿਆ। ਬਜ਼ੁਰਗਾਂ ਨੇ ਦੱਸਿਆ ਕਿ ਪਰਚੀਆਂ ਨਾ ਬਣਨ ਅਤੇ ਡਾਕਟਰਾਂ ਦੀ ਘਾਟ ਕਾਰਨ ਉਹਨਾਂ ਨੂੰ ਪਰੇਸ਼ਾਨੀ ਹੋਈ। ਪ੍ਰਸ਼ਾਸਨ ਨੇ ਭਾਰੀ ਇਕੱਠ ਅਤੇ ਆਨਲਾਈਨ ਸਿਸਟਮ ਨੂੰ ਦੇਰੀ ਦਾ ਕਾਰਨ ਦੱਸਿਆ। ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਏਰਿਕ ਨੇ ਮੰਨਿਆ ਕਿ ਮਰੀਜ਼ਾਂ ਦੀ ਗਿਣਤੀ ਅਚਾਨਕ ਵੱਧ ਜਾਣ ਕਾਰਨ ਵਿਵਸਥਾ ਵਿੱਚ ਥੋੜ੍ਹੀ ਦਿੱਕਤ ਆਈ, ਪਰ ਬਾਅਦ ਵਿੱਚ ਹੋਰ ਸਟਾਫ ਨੂੰ ਲਗਾਇਆ ਗਿਆ।
ਸਹੂਲਤਾਂ ਤਾਂ ਜੇ ਹੁਣ ਸਾਡਾ ਕੰਮ ਆਇਆ ਸਾਡੀਆਂ ਮਤਲਬ ਹੋਵੇ, ਜੇ ਉਹਦੇ ਕਾਟ ਹੀ ਨਾ ਲੈਣ ਤੇ ਘਰੇ ਮੁੜ ਜਾਈ ਤੇ ਸਾਡੇ ਕੀ ਕੋ- ਮਤਲਬ ਆਏ ਦਾ ਫਾਇਦਾ? ਜਾਂ ਅਸੀਂ ਬਈ ਪੁੰਨ ਮਤਲਬ ਸਰਕਾਰ ਸਾਡੀ ਲੈ ਰਹੀ ਏ, ਤੇ ਜੇ ਅਸੀਂ ਹੁਣ ਘਰੇ ਐਵੇਂ ਚਲੇ ਜਾਈਏ, ਸਾਨੂੰ ਅੱਗੇ ਕੋਈ ਗੱਲ ਦੱਸਣਗੇ ਵੀ ਕਦੋਂ ਕੈਂਪ ਮੋੜ ਲੱਗਣਾ ਹੈ ਕਿ ਕਿਵੇਂ। ਮੈਨੂੰ ਮਹੀਨਾ ਹੋ ਗਿਆ ਦਵਾਈ ਲੈਂਦਿਆਂ ਨੂੰ, ਬਈ ਹੁਣ ਮੇਰੀ ਅੱਖਾਂ ਉਹਨਾਂ ਕਾ ਠੀਕ ਕਰਕੇ ਤੇਰੀਆਂ ਅੱਖਾਂ ਤੈਨੂੰ ਕੈਂਪ 'ਚ ਘੱਲਾਂਗੇ। ਮੈਨੂੰ ਕੈਂਪ 'ਚ ਆਇਆ ਤੇ ਅੱਗੂ ਕਾਟ ਉੱਥੇ ਸੰਗਤ ਪੂਰੀ ਨਹੀਂ ਆ ਰਹੀ। ਹੁਣ ਉੱਥੇ ਜ਼ਿਆਦੇ ਕਾਟ ਹੋਏ ਪਏ ਨੇ, ਸੰਗਤ ਉੱਤੇ ਡਿੱਗੀ।
ਰਜਿਸਟ੍ਰੇਸ਼ਨ ਜ਼ਰੂਰ ਕਰਾ ਦੇਣ ਹਰੇਕ ਦੀ, ਤਾਂ ਕਿ ਉਹਨਾਂ ਨੂੰ ਜੋ ਵੀ ਅਸਿਸਟਿਵ ਡਿਵਾਈਸਿਸ ਚਾਹੀਦੀਆਂ, ਕੋਈ ਕੰਨਾਂ ਵਾਲੀ ਮਸ਼ੀਨ ਚਾਹੀਦੀ ਹੈ, ਉਹ ਵੀ ਇੱਥੋਂ ਨਾਮ ਨੋਟ ਕਰਾ ਦੇਣ।
ਕੈਂਪ ਜਿਹੜੇ ਲੱਗਣੇ ਚਾਹੀਦੇ ਆ, ਇਹ ਲੱਗਦੇ ਹੁੰਦੇ ਆ, ਪਰ ਆ ਜਿਹੜੇ ਆ ਇੱਧਰ ਜਾਂਦੇ ਵੇ ਖਾਨੇ ਜੇ ਬਣਾਏ ਆ, ਇਹਨਾਂ ਵਿਚਾਰਿਆਂ ਨੂੰ ਬਹਾ ਲਿਆ। ਉੱਤੇ ਕੋਲੇ ਸਮਾਨ ਕੋਈ ਹੈ ਨਹੀਂ, ਸਾਡਾ ਅਸੀਂ ਮਤਲਬ ਨਹੀਂ, ਸਾਨੂੰ ਰਸ਼ ਰਸ਼ ਬਣਾਇਆ ਗਿਆ ਇੱਥੇ ਵੀ ਬੈਠੇ ਰਹੋ, ਹੁਣ ਪਰਚੀਆਂ ਤੁਹਾਡੀਆਂ ਕੱਟਣਗੇ।
ਅਸੀਂ ਸਹੀ ਮਹੀਨੇ, ਸਵਾ ਮਹੀਨੇ ਬਾਅਦ ਆ ਕੇ ਇੱਥੇ ਹੀ ਕੈਂਪ ਲਾ ਕੇ ਉਹ ਵੀ ਵੰਡ ਕੇ ਜਾਵਾਂਗੇ।
ਹਾਲੇ ਤਾਈਂ ਪਰਚੀਆਂ ਕੱਟਣੀਆਂ, ਹਾਲੇ ਤਾਈਂ ਕਮਰਾ ਨੰਬਰ ਨਹੀਂ ਦੱਸਿਆ। ਘੰਟਾ ਉੱਥੇ ਕੋਈ ਸੀਨੀਅਰ ਸਿਟੀਜ਼ਨ ਦੀ ਲਾਈਨ ਨਹੀਂ, ਕੋਈ ਲੇਡੀਜ਼ ਦੀ ਅੱਡ ਨਹੀਂ, ਕੋਈ ਵ- ਵੱਡਿਆਂ ਦੀ ਅੱਡ ਨਹੀਂ। ਉੱਥੇ ਗੁੱਥਮ ਗੁੱਥਾ। ਉੱਥੇ ਕਹਿੰਦੇ ਵੀ ਉਹ ਟੋਕਨ ਲੈ ਲਓ। ਉਹ ਟੋਕਨ ਲੈ ਲਿਆ ਜਦੋਂ ਕਹਿੰਦੇ ਕੁ- ਕੁਰਸੀਆਂ ਕੋਈ ਬ- ਜਾ ਕੇ ਬਹਿ ਜਾਓ, ਉੱਥੇ ਪਰਚੀ ਕੱਟੋਗੀ।
ਬਾਰ ਬਾਰ ਏਐਨਐਮ, ਆਸ਼ਾ ਵਰਕਰ,
ਤਿੰਨ ਘੰਟੇ ਹੋ ਗਏ ਕੁਰਸੀਆਂ ਤੇ ਬੈਠਿਆਂ ਨੂੰ, ਸਾਨੂੰ ਤਾਂ ਪਰਚੀ ਨਹੀਂ ਕੱਟੀ।
ਏਐਨਐਮ, ਆਸ਼ਾ ਵਰਕਰ ਸਾਡੇ ਬਹੁਤ ਸਹਿਯੋਗੀ ਨੇ।
ਜੇ ਇੱਥੇ ਪਰਚੀਆਂ ਲਾਉਂਦੇ ਤਾਂ ਇੱਥੇ ਹੀ ਪਰਚੀਆਂ ਉਦੋਂ ਕੱਟੀਆਂ ਜਾਂਦੀਆਂ। ਹੁਣ ਕਮਰਾ ਨੰਬਰ ਦੱਸ ਦੇਣਗੇ। ਜਦੋਂ ਰਸ਼ ਸਾਰਾ ਖਤਮ ਹੋ ਗਿਆ, ਐਮਐਲਏ ਸਾਹਿਬ ਉੱਠ ਗਏ, ਡਾਕਟਰ ਸਾਹਿਬ ਉੱਠ ਗਏ, ਉੱਥੇ ਬਹਿ ਗਏ।
ਇਹਨਾਂ ਦੀ ਹੈਲਪ ਤੋਂ ਬਿਨਾਂ ਹੈਲਥ ਚੈੱਕਅਪ ਦਾ ਕੈਂਪ ਪੂਰਾ ਨਹੀਂ ਹੋ ਸਕਦਾ, ਕਿਉਂਕਿ ਮਹਿਕਮਾ ਇਹਨਾਂ ਦਾ ਹੈ।
ਮੁੜ ਕੇ ਕਹਿਣਗੇ ਉਸ ਕਮਰੇ ਜਾ ਵੜੋ, ਉਸ ਕਮਰੇ ਜਾ ਵੜੋ। ਇੱਥੇ ਆ ਹੁਣ ਪੂਰੇ ਤੇ ਉਹ ਬੰਦੇ ਨੇ ਬੈਠੇ ਰਹਿ ਗਏ।
ਇਹਨਾਂ ਨੇ ਬਹੁਤ ਵੱਡੀ ਸੇਵਾ ਨਿਭਾਈ ਹੈ, ਤੁਹਾਨੂੰ ਇੱਥੇ ਧਿਆਨ ਰੱਖੋ।
ਜਿਹੜਾ ਜਾਂ ਤਾਂ ਬੰਦਾ ਬੈਠਾ ਹੈ ਤੇ ਬੁੜੀ ਪਰਚੀ ਭਰਦੀ ਫਿਰਦੀ ਹੈ, ਜਾਂ ਬੁੜੀ ਬੈਠੀ ਹੈ, ਬੰਦਾ ਭਰਦੇ ਬੈਠੇ ਆ।
ਆਸ਼ਾ ਵਰਕਰ, ਏਐਨਐਮ, ਇਹਨਾਂ ਦੀ ਹੈਲਪ ਲਓ। ਅਸੀਂ ਇਹਨਾਂ ਨੂੰ ਵੀ ਰਿਕੁਐਸਟ ਕਰਦੇ ਹਾਂ ਵੀ ਤੁਸੀਂ ਪਰਚੀ ਆਪ ਕਟਵਾਓ ਬਜ਼ੁਰਗਾਂ ਦੀ ਤੇ ਅੰਦਰ ਚੈੱਕਅਪ ਕਰਾਓ।
ਅਸੀਂ ਬੁੜੀ ਨੂੰ ਭਾਲਣ ਵਾਸਤੇ ਬੈਠੇ ਆ। ਇਹਨਾਂ ਦੀਆਂ ਪਰਚੀਆਂ ਪੁਰਚੀਆਂ ਦਾ ਸਾਨੂੰ ਪਤਾ ਨਹੀਂ ਮਿਲਣਗੇ ਨਾ ਮਿਲਣ। ਅਸੀਂ ਬੁੜਾ ਤਾਂ ਬੁੜੀ ਗਵਾ ਜੂਗਾ ਤੇ ਬੁੜੀ
ਤੁਸੀਂ ਆਪ ਹੀ ਖਾਣਾ ਖਾ ਕੇ ਜਾਣਾ ਤੇ ਬਜ਼ੁਰਗਾਂ ਨੂੰ ਵੀ ਖਾਣਾ ਖਵਾਉਣਾ।
ਬੰਦਾ ਗਵਾ ਜੂਗੀ। ਅਲੱਗ ਅਲੱਗ ਉਹ ਅਲੱਗ ਅਲੱਗ ਫਿਰਦੇ ਆ, ਉਹ ਕਿਤੇ ਟੈਂਪੂ ਵਾਲੇ ਅੱਡੇ ਤੇ ਇਕੱਠੇ ਹੋਣਗੇ ਜਾਂ ਬੱਸ ਸਟੈਂਡ।